ਇਹਨਾਂ ਜਿਹੜੇ ਇਹ ਜ਼ੁਲਮ ਹੋ ਰਹੇ ਆ, ਇਹਨਾਂ ਦੇ ਖਿਲਾਫ ਇਕਮੁੱਠ ਹੋ ਕੇ ਲੜਨਾ ਪੈਣਾ, ਉਹਦੇ ਬਿਨਾਂ ਸਾਡਾ ਸਰਨਾ ਨਹੀਂ। ਤਾਂ ਮੈਂ ਇੱਕ ਗੱਲ ਲਾਸਟ ਦੇ ਵਿੱਚ ਕਹਿਣਾ ਚਾਹੁੰਦੀ ਆ ਕਿ ਚਾਹੇ ਜਿੰਨੀ ਮਰਜ਼ੀ ਇਹਨਾਂ ਦੇ ਕੋਲੇ ਤਾਕਤ ਹੋਵੇ, ਸਿਆਸੀ ਤਾਕਤ ਹੈ, ਪੁਲਿਸ ਦੇ ਕੋਲ ਜਿੰਨੇ ਮਰਜ਼ੀ ਉਹ ਜ਼ਬਰ ਕਰ ਲੈਣ, ਪਰ ਸਭ ਤੋਂ ਵੱਡੀ ਤਾਕਤ ਆ ਲੋਕਾਂ ਦੇ ਵਿੱਚ ਹੁੰਦੀ ਆ। ਮੈਂ ਇੱਕ ਦੋ ਕੁਐਸਚਨ ਸਿਰਫ ਇੱਕ ਸਕਿੰਟ ਦੇ ਵਿੱਚ ਕਰ ਦੇਣਾ ਚਾਹੁੰਦੀ ਆ ਕਿ ਇਹ ਜਿਹੜੀ Narinder Deep ਦੀ ਮੌਤ ਹੋਈ ਆ, ਆਪਾਂ ਕਈ ਵਾਰੀ ਦੇਖਦੇ ਆ ਕਿ ਪੁਲਿਸ ਹਿਰਾਸਤ ਦੇ ਵਿੱਚ ਕਿਸੇ ਬੰਦੇ ਨੂੰ ਕਸੂਤੀ ਸੱਟ ਲੱਗ ਜੇ, ਉਹਦੀ ਮੌਤ ਹੋ ਜਾਂਦੀ ਹੈ। ਇਹ ਉਹੋ ਜਿਹੀ ਮੌਤ ਨਹੀਂ। ਪੈਰਾਂ ਤੋਂ ਲੈ ਕੇ ਸਿਰ ਤੱਕ ਪੂਰੇ ਹੋਸ਼ੋ ਹਵਾਸ ਦੇ ਵਿੱਚ ਉਹਨਾਂ ਜ਼ਾਲਮਾਂ ਨੇ ਬਹੁਤ ਝਟਕੇ ਦੇ ਦੇ ਕੇ ਉਹਨੂੰ ਮਾਰਿਆ ਆ। ਇੱਥੇ ਸਵਾਲ ਪੈਦਾ ਹੁੰਦੇ ਆ ਕਿ ਉਹਨਾਂ ਨੂੰ ਕੋਈ ਡਰ ਨਹੀਂ, ਉਹ ਕਿਉਂ ਇਹੋ ਜਿਹਾ ਕੁਝ ਕਰਦੇ ਨੇ? ਸੋ ਇਸ ਕਰਕੇ ਜਦੋਂ ਇਹ ਮਾਰਿਆ ਗਿਆ ਤਾਂ ਸਾਡੇ ਜਿਹੜੇ CM ਸਾਹਿਬ ਆ, ਇੱਥੇ 2 ਦਿਨ ਰਹਿ ਕੇ ਜਾਂਦੇ ਆ ਤੇ ਮਹਾਰਾਜ ਦੇ ਕਿਸਾਨਾਂ ਨੂੰ ਬਦਨਾਮ ਕਰਨ ਦੇ ਲਈ ਸ਼ਿਕਾਇਤ ਹੁੰਦੀ ਆ ਤੇ ਜਿੱਦਾਂ ਦੌਰਾ ਪਿਆ ਹੁੰਦਾ ਮੁੱਖ ਮੰਤਰੀ ਨੂੰ, ਉਹ ਕਹਿੰਦਾ ਹੁਣੇ, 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 ਪਾਗਲਾਂ ਵਾਂਗੂ ਬੋਲਦਾ ਤੇ SSP ਉਹਨਾਂ ਤੇ ਕੇਸ ਦਰਜ ਕਰ ਦਿੰਦੀ ਆ। ਆਹ ਕੇਸ ਨਹੀਂ ਉਹਨੂੰ ਦਿਸਦੇ ਵੀ ਇਹਨਾਂ ਦੇ ਉੱਤੇ ਕਾਰਵਾਈ ਕਰਨੀ ਆ। ਸੋ ਜਿਹੜੀ CM ਨੇ ਘੇਸਲ ਵੱਟੀ ਆ, ਚੁੱਪ ਵੱਟੀ ਆ, ਇਹ ਚੁੱਪ ਜਿਹੜੀ ਆ, ਇਹ ਉਹਦੇ ਨਾਲ ਸਹਿਮਤੀ ਹੁੰਦੀ ਆ। ਸੋ ਇਹ ਸਹਿਮਤੀ ਦੇ ਖਿਲਾਫ, ਇਸ ਬਦਲਾਅ ਦੇ ਖਿਲਾਫ, ਇਹੋ ਜਿਹੀ ਗੰਦੀ ਰਾਜਨੀਤੀ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਡਟ ਕੇ ਖੜੇ ਹੋਣਾ ਪੈਣਾ, ਲੜਨਾ ਪੈਣਾ। ਤੁਸੀਂ ਆਏ ਹੋ, ਆਵਾਜ਼ ਉਠਾਈ ਆ ਕਿ ਸਾਡਾ ਇੱਕ ਪੁੱਤ ਅੱਜ ਮਰਿਆ, ਹੋਰ ਪੁੱਤ ਨਾ ਮਰਨ। ਇਹਦੇ ਲਈ ਤੁਹਾਡਾ ਧੰਨਵਾਦ।